ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਗਰਜੇ ਨੇ, ਜਿਨ੍ਹਾਂ ਦੇ ਵੱਲੋਂ ਅੱਜ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਾਣ ਤੋਂ ਪਹਿਲਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੋ ਅੰਮ੍ਰਿਤਪਾਲ ਸਿੰਘ ਦੇ ਉੱਤੇ ਯੂਏਪੀਏ ਲਗਾਇਆ, ਬਿਲਕੁਲ ਗਲਤ ਲਗਾਇਆ ਗਿਆ। ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਆਏ ਨੇ ਤੇ ਨਾਲ ਹੀ ਜੋ ਭਾਰਤੀ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ ਨੇ, ਉਹਨਾਂ ਦੇ ਬਾਰੇ ਵੀ ਵੱਡਾ ਐਲਾਨ ਕੀਤਾ, ਸਰਕਾਰ ਨੂੰ ਅਪੀਲ ਕੀਤੀ ਆ। ਕੀ ਕੁਝ ਕਹਿ ਰਹੇ ਨੇ ਸੁਖਪਾਲ ਸਿੰਘ ਖਹਿਰਾ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ।
ਹਾਈ ਕੋਰਟ ਤੋਂ ਰਿਲੀਫ ਨਾ ਮਿਲ ਜੇ, ਉਹਦੇ ਤੇ ਯੁਆਪਾ ਲਾ ਕੇ ਉਹਨਾਂ ਲੋਕਾਂ ਨੂੰ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਉੱਥੇ ਰੱਖਿਆ ਹੋਇਆ ਲਗਾਤਾਰ, ਔਰ ਇਹਨਾਂ ਨੂੰ ਆਪਣੀ ਹਾਰ ਤੋਂ ਵੀ ਕੋਈ ਸਬਕ ਨਹੀਂ ਸਿੱਖਿਆ। ਕੇਜਰੀਵਾਲ ਦਾ ਲੱਕ ਟੁੱਟ ਗਿਆ ਵਾ, ਉਹਦੀ ਆਪਣੀ ਹਾਰ ਹੋ ਗਈ, ਆਪਣੀ ਹਲਕੇ ਚੋਂ ਹਾਰ ਗਿਆ ਵਾ, ਔਰ ਇਹਨਾਂ ਦੇ ਜਿਹੜੇ ਇੰਪੋਰਟੈਂਟ ਲੀਡਰਸ ਮਨੀਸ਼ ਸਿਸੋਡੀਆ ਵਗੈਰਾ ਉੱਥੋਂ ਰਿਜੈਕਟਡ, ਸਾਡੇ ਸਕੂਲਾਂ ਦੇ ਗੇੜੇ ਮਾਰਦੇ ਨੇ, ਸਾਡੇ ਸਕੂਲਾਂ ਦੀ ਇੰਸਪੈਕਸ਼ਨ ਕਰਦੇ ਨੇ। ਭਗਵੰਤ ਮਾਨ ਇੱਕ ਨਿਹੱਥਾ, ਇੱਕ ਇਨਕੰਪੀਟੈਂਟ, ਇੱਕ ਇਨਐਫੀਸ਼ੀਐਂਟ ਚੀਫ ਮਿਨਿਸਟਰ ਆ। ਇਹ ਸਿਰਫ ਗੱਡੀਆਂ ਝੂਟ ਰਿਹਾ ਵਾ ਔਰ ਜ਼ੈਡ ਸਿਕਿਉਰਿਟੀਆਂ ਇੰਜੋਏ ਕਰ ਰਿਹਾ ਵਾ ਔਰ ਲਾਮ ਲਸ਼ਕਰ ਇੰਜੋਏ ਕਰ ਰਿਹਾ। ਸਰਕਾਰ ਦੇ ਅਫਸਰਾਂ ਨੂੰ ਅੱਜ ਮੈਨੂੰ ਲੇਟੈਸਟ ਪਤਾ ਲੱਗੀ ਕਿ ਕੇਜਰੀਵਾਲ ਨੇ ਜਿਹੜੇ ਪੁਲਿਸ ਅਫਸਰ ਨਵੇਂ ਲਾਏ ਨੇ, ਐਸਐਸਪੀ ਵਗੈਰਾ, ਉਹਨਾਂ ਨੂੰ ਸੱਦਿਆ ਦਿੱਲੀ। ਰੋਜ਼ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਉਹ ਆਈਪੀਐਸ ਅਫਸਰ ਨੂੰ ਦਿੱਲੀ ਸੱਦ ਕੇ ਕੇਜਰੀਵਾਲ ਡਿਫੀਟਡ ਪੋਲੀਟੀਸ਼ੀਅਨ, ਇੱਕ ਹਾਰਿਆ ਲਤਾੜਿਆ ਹੋਇਆ ਲੀਡਰ, ਪੰਜਾਬ ਦੇ ਪੁਲਿਸ ਵਾਲਿਆਂ ਨੂੰ ਸੱਦ ਕੇ ਉੱਥੇ ਗਾਈਡ ਕਰ ਰਿਹਾ ਵਾ। ਭਗਵੰਤ ਮਾਨ ਵਿੱਚ ਕੋਈ ਰੱਤਾ ਭਰ ਸ਼ਰਮ ਬਚੀ ਆ। I think he should quit this position and Punjab ਦੇ ਨਾਲ ਖੜਨਾ ਚਾਹੀਦਾ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਨੌਜਵਾਨਾਂ ਨਾਲ। ਆ ਜਿਹੜੇ ਡਿਪੋਰਟ ਹੋ ਕੇ ਆਏ ਨੇ, ਉਹਨਾਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ, ਉਹਨਾਂ ਨੂੰ ਪੰਜਾਹ ਪੰਜਾਹ ਲੱਖ ਰੁਪਏ ਗ੍ਰਾਂਟ ਦੇਣੀ ਚਾਹੀਦੀ ਆ ਤੇ ਇੱਕ ਇੱਕ ਹਾਈ ਕੋਰਟ ਤੋਂ ਰਿਲੀਫ ਨਾ ਮਿਲ ਜੇ, ਉਹਦੇ ਤੇ ਯੁਆਪਾ ਲਾ ਕੇ ਉਹਨਾਂ ਲੋਕਾਂ ਨੂੰ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਉੱਥੇ ਰੱਖਿਆ ਹੋਇਆ ਲਗਾਤਾਰ, ਔਰ ਇਹਨਾਂ ਨੂੰ ਆਪਣੀ ਹਾਰ ਤੋਂ ਵੀ ਕੋਈ ਸਬਕ ਨਹੀਂ ਸਿੱਖਿਆ। ਕੇਜਰੀਵਾਲ ਦਾ ਲੱਕ ਟੁੱਟ ਗਿਆ ਵਾ, ਉਹਦੀ ਆਪਣੀ ਹਾਰ ਹੋ ਗਈ, ਆਪਣੀ ਹਲਕੇ ਚੋਂ ਹਾਰ ਗਿਆ ਵਾ, ਔਰ ਇਹਨਾਂ ਦੇ ਜਿਹੜੇ ਇੰਪੋਰਟੈਂਟ ਲੀਡਰਸ ਮਨੀਸ਼ ਸਿਸੋਡੀਆ ਵਗੈਰਾ ਉੱਥੋਂ ਰਿਜੈਕਟਡ, ਸਾਡੇ ਸਕੂਲਾਂ ਦੇ ਗੇੜੇ ਮਾਰਦੇ ਨੇ, ਸਾਡੇ ਸਕੂਲਾਂ ਦੀ ਇੰਸਪੈਕਸ਼ਨ ਕਰਦੇ ਨੇ। ਭਗਵੰਤ ਮਾਨ ਇੱਕ ਨਿਹੱਥਾ, ਇੱਕ ਇਨਕੰਪੀਟੈਂਟ, ਇੱਕ ਇਨਐਫੀਸ਼ੀਐਂਟ ਚੀਫ ਮਿਨਿਸਟਰ ਆ। ਇਹ ਸਿਰਫ ਗੱਡੀਆਂ ਝੂਟ ਰਿਹਾ ਵਾ ਔਰ ਜ਼ੈਡ ਸਿਕਿਉਰਿਟੀਆਂ ਇੰਜੋਏ ਕਰ ਰਿਹਾ ਵਾ ਔਰ ਲਾਮ ਲਸ਼ਕਰ ਇੰਜੋਏ ਕਰ ਰਿਹਾ। ਸਰਕਾਰ ਦੇ ਅਫਸਰਾਂ ਨੂੰ ਅੱਜ ਮੈਨੂੰ ਲੇਟੈਸਟ ਪਤਾ ਲੱਗੀ ਕਿ ਕੇਜਰੀਵਾਲ ਨੇ ਜਿਹੜੇ ਪੁਲਿਸ ਅਫਸਰ ਨਵੇਂ ਲਾਏ ਨੇ, ਐਸਐਸਪੀ ਵਗੈਰਾ, ਉਹਨਾਂ ਨੂੰ ਸੱਦਿਆ ਦਿੱਲੀ। ਰੋਜ਼ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਉਹ ਆਈਪੀਐਸ ਅਫਸਰ ਨੂੰ ਦਿੱਲੀ ਸੱਦ ਕੇ ਕੇਜਰੀਵਾਲ ਡਿਫੀਟਡ ਪੋਲੀਟੀਸ਼ੀਅਨ, ਇੱਕ ਹਾਰਿਆ ਲਤਾੜਿਆ ਹੋਇਆ ਲੀਡਰ, ਪੰਜਾਬ ਦੇ ਪੁਲਿਸ ਵਾਲਿਆਂ ਨੂੰ ਸੱਦ ਕੇ ਉੱਥੇ ਗਾਈਡ ਕਰ ਰਿਹਾ ਵਾ। ਭਗਵੰਤ ਮਾਨ ਵਿੱਚ ਕੋਈ ਰੱਤਾ ਭਰ ਸ਼ਰਮ ਬਚੀ ਆ। I think he should quit this position and Punjab ਦੇ ਨਾਲ ਖੜਨਾ ਚਾਹੀਦਾ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਨੌਜਵਾਨਾਂ ਨਾਲ। ਆ ਜਿਹੜੇ ਡਿਪੋਰਟ ਹੋ ਕੇ ਆਏ ਨੇ, ਉਹਨਾਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ, ਉਹਨਾਂ ਨੂੰ ਪੰਜਾਹ ਪੰਜਾਹ ਲੱਖ ਰੁਪਏ ਗ੍ਰਾਂਟ ਦੇਣੀ ਚਾਹੀਦੀ ਆ ਤੇ ਇੱਕ ਇੱਕ ਜੌਬ ਸਰਕਾਰੀ ਨੌਕਰੀ ਦੇਣੀ ਚਾਹੀਦੀ ਹੈ। ਹਾਈ ਕੋਰਟ ਤੋਂ ਰਿਲੀਫ ਨਾ ਮਿਲ ਜੇ, ਉਹਦੇ ਤੇ ਯੁਆਪਾ ਲਾ ਕੇ ਉਹਨਾਂ ਲੋਕਾਂ ਨੂੰ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਉੱਥੇ ਰੱਖਿਆ ਹੋਇਆ ਲਗਾਤਾਰ, ਔਰ ਇਹਨਾਂ ਨੂੰ ਆਪਣੀ ਹਾਰ ਤੋਂ ਵੀ ਕੋਈ ਸਬਕ ਨਹੀਂ ਸਿੱਖਿਆ। ਕੇਜਰੀਵਾਲ ਦਾ ਲੱਕ ਟੁੱਟ ਗਿਆ ਵਾ, ਉਹਦੀ ਆਪਣੀ ਹਾਰ ਹੋ ਗਈ, ਆਪਣੀ ਹਲਕੇ ਚੋਂ ਹਾਰ ਗਿਆ ਵਾ, ਔਰ ਇਹਨਾਂ ਦੇ ਜਿਹੜੇ ਇੰਪੋਰਟੈਂਟ ਲੀਡਰਸ ਮਨੀਸ਼ ਸਿਸੋਡੀਆ ਵਗੈਰਾ ਉੱਥੋਂ ਰਿਜੈਕਟਡ, ਸਾਡੇ ਸਕੂਲਾਂ ਦੇ ਗੇੜੇ ਮਾਰਦੇ ਨੇ, ਸਾਡੇ ਸਕੂਲਾਂ ਦੀ ਇੰਸਪੈਕਸ਼ਨ ਕਰਦੇ ਨੇ। ਭਗਵੰਤ ਮਾਨ ਇੱਕ ਨਿਹੱਥਾ, ਇੱਕ ਇਨਕੰਪੀਟੈਂਟ, ਇੱਕ ਇਨਐਫੀਸ਼ੀਐਂਟ ਚੀਫ ਮਿਨਿਸਟਰ ਆ। ਇਹ ਸਿਰਫ ਗੱਡੀਆਂ ਝੂਟ ਰਿਹਾ ਵਾ ਔਰ ਜ਼ੈਡ ਸਿਕਿਉਰਿਟੀਆਂ ਇੰਜੋਏ ਕਰ ਰਿਹਾ ਵਾ ਔਰ ਲਾਮ ਲਸ਼ਕਰ ਇੰਜੋਏ ਕਰ ਰਿਹਾ। ਸਰਕਾਰ ਦੇ ਅਫਸਰਾਂ ਨੂੰ ਅੱਜ ਮੈਨੂੰ ਲੇਟੈਸਟ ਪਤਾ ਲੱਗੀ ਕਿ ਕੇਜਰੀਵਾਲ ਨੇ ਜਿਹੜੇ ਪੁਲਿਸ ਅਫਸਰ ਨਵੇਂ ਲਾਏ ਨੇ, ਐਸਐਸਪੀ ਵਗੈਰਾ, ਉਹਨਾਂ ਨੂੰ ਸੱਦਿਆ ਦਿੱਲੀ। ਰੋਜ਼ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਉਹ ਆਈਪੀਐਸ ਅਫਸਰ ਨੂੰ ਦਿੱਲੀ ਸੱਦ ਕੇ ਕੇਜਰੀਵਾਲ ਡਿਫੀਟਡ ਪੋਲੀਟੀਸ਼ੀਅਨ, ਇੱਕ ਹਾਰਿਆ ਲਤਾੜਿਆ ਹੋਇਆ ਲੀਡਰ, ਪੰਜਾਬ ਦੇ ਪੁਲਿਸ ਵਾਲਿਆਂ ਨੂੰ ਸੱਦ ਕੇ ਉੱਥੇ ਗਾਈਡ ਕਰ ਰਿਹਾ ਵਾ। ਭਗਵੰਤ ਮਾਨ ਵਿੱਚ ਕੋਈ ਰੱਤਾ ਭਰ ਸ਼ਰਮ ਬਚੀ ਆ। I think he should quit this position and Punjab ਦੇ ਨਾਲ ਖੜਨਾ ਚਾਹੀਦਾ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਨੌਜਵਾਨਾਂ ਨਾਲ। ਆ ਜਿਹੜੇ ਡਿਪੋਰਟ ਹੋ ਕੇ ਆਏ ਨੇ, ਉਹਨਾਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ, ਉਹਨਾਂ ਨੂੰ ਪੰਜਾਹ ਪੰਜਾਹ ਲੱਖ ਰੁਪਏ ਗ੍ਰਾਂਟ ਦੇਣੀ ਚਾਹੀਦੀ ਆ ਤੇ ਇੱਕ ਇੱਕ ਜੌਬ ਸਰਕਾਰੀ।
ਵਿਧਾਨ ਸਭਾ ਸੈਸ਼ਨ ਤੋਂ ਪਹਿਲਾਂ ਕਿਸਾਨ ਆਗੂ ਸਰਬਣ ਸਿੰਘ ਪੰਧੇਰ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਸਰਬਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਸਾਡੀਆਂ ਜਿਹੜੀਆਂ ਬਾਰਾਂ ਮੰਗਾਂ ਨੇ, ਉਸ ਮੰਗਾਂ ਨੂੰ ਲੈ ਕੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਤੁਸੀਂ ਮਤੇ ਪਾਸ ਕਰੋ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਿਹਾ ਸਰਬਣ ਸਿੰਘ ਪੰਧੇਰ ਦੇ ਬਾਰੇ, ਜੋ ਮਹਾਕੁੰਭ ਦੇ ਮੇਲੇ ਵਿੱਚ ਚੱਲ ਰਿਹਾ, ਮਹਾਕੁੰਭ ਚੱਲ ਰਿਹਾ ਉਸ ਦੇ ਬਾਰੇ ਕਿਹਾ, ਜੋ ਦਿੱਲੀ ਦੇ ਵਿੱਚ ਭਗਦੜ ਮਚੀ ਉਸ ਦੇ ਬਾਰੇ ਕਿਹਾ। ਹੋਰ ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ ਸਰਬਣ ਸਿੰਘ ਪੰਧੇਰ ਦੇ ਵੱਲੋਂ ਅੱਜ ਸਰਕਾਰ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ ਗਏ ਨੇ। ਕੀ ਕੁਝ ਕਹਿ ਰਹੇ ਨੇ ਵਰਦੇ ਮੀਂਹ ਦੇ ਵਿੱਚ ਖੜ ਕੇ ਸਰਬਣ ਸਿੰਘ ਪੰਧੇਰ ਦੇ ਵੱਲੋਂ ਸਾਰੀਆਂ ਗੱਲਾਂ ਕੀਤੀਆਂ, ਇੱਕ ਵਾਰ ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ ਸੁਣੋ।